ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਹੁੰਚੇ ਆਪਾਂ ਬਰਨਾਲਾ ਸ਼ਹਿਰ, ਠੀਕ ਹੈ ਜੀ। ਬਾਈ ਦੀ ਪਹਿਲਾਂ ਵੀਡੀਓ ਆਪਾਂ ਬਣਾਈ ਸੀ, ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਠੀਕ ਹੈ ਜੀ। ਇੱਧਰ ਜਾ ਰਹੀ ਹੈ ਜੀ ਆਪਣਾ ਨਾਈ ਵਾਲਾ, ਠੀਕਰੀ ਵਾਲਾ, ਨਾਈ ਵਾਲਾ ਸੌਰੀ, ਕਹਿ ਰਹੇ ਬਾਕੀਗੜ੍ਹ ਨੂੰ, ਠੀਕ ਹੈ ਜੀ। ਬਾਈ ਬੋਰਡ ਦੇ ਸਾਹਮਣੇ ਜੀ ਦੁਕਾਨ ਇੱਥੇ, ਉਹ ਚੌਂਕ ਆ ਗਿਆ ਜੀ ਬਰਨਾਲਾ, ਠੀਕ ਹੈ, ਸਟੇਡੀਅਮ ਆ ਗਿਆ ਇੱਧਰ। ਤੇ ਬਾਈ ਤੁਹਾਨੂੰ ਦਿਖਾਉਣਾ ਜੀ ਦੁਕਾਨ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ, ਠੀਕ ਹੈ ਜੀ। ਦੇਖ ਸਕਦੇ ਹੋ ਮੋਟਰਸਾਈਕਲ ਹੀ ਮੋਟਰਸਾਈਕਲ, ਜਮਾਂ ਜਾਇਜ਼ ਰੇਟ, ਘੱਟ ਰੇਟ ਤੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰ ਜੀ ਆਪਣਾ?
ਸੁਰਿੰਦਰ ਜੀ।
ਪਿੰਡ ਆ ਸ਼ਹਿਰ ਸੱਚ ਬਰਨਾਲਾ।
ਬਰਨਾਲਾ ਜੀ।
ਤੇ ਨੰਬਰ ਦੱਸੋ ਭਰਾ ਆਪਣਾ।
76268 ਵੀਰੇ, 83938।
ਠੀਕ ਹੈ ਜੀ। ਕਿਹੜੇ ਕਿਹੜੇ ਵੀਰੇ ਮੋਟਰਸਾਈਕਲ ਮਿਲ ਜਾਂਦੇ ਆਪਣੇ ਕੋਲ?
ਆਪਣੇ ਕੋਲ ਛੋਟੇ ਵੱਡੇ ਸਭ ਮਿਲ ਜਾਂਦੇ।
ਬੁਲਟ ਪੁਰਾਣੇ ਮਾਡਲ ਦਾ ਵੀ ਤੇ ਨਵੇਂ ਮਾਡਲ ਦਾ ਵੀ।
ਬੁਲਟ ਵੀ ਮਿਲ ਜੂ, KTM ਵਗੈਰਾ ਸਭ ਮਿਲ ਜਾਂਦਾ ਵੀਰੇ।
ਠੀਕ ਹੈ ਜੀ। ਆਪਾਂ ਬੁਲਟ ਤੋਂ ਸਟਾਰਟ ਕਰ ਲੈਂਦੇ ਵੀਰ ਜੀ।
ਕਰੋ ਜੀ।
ਹਾਂਜੀ ਵੀਰ ਜੀ, ਇਹ ਦੱਸਿਓ ਬੁਲਟ ਕਿਹੜਾ ਮਾਡਲ ਹੈ ਜੀ?
2007 ਹੈ ਜੀ।
2007 ਮਾਡਲ ਆਪਣਾ, ਦੇਖ ਸਕਦੇ ਹੋ, ਬਹੁਤ ਹੀ ਸਾਫ਼, ਬਹੁਤ ਸੋਹਣਾ, ਠੀਕ ਹੈ ਜੀ। ਤੇ ਕੀ ਰੇਟ ਆ ਭਰਾ ਇਹਦਾ?
ਇਹਦਾ 1,60,000 ਵੀਰੇ।
ਬਈ 1,60,000, ਠੀਕ ਹੈ ਜੀ। ਹਾਂਜੀ ਬਾਈ, ਆ ਦੂਜੇ 2 ਨੰਬਰ ਤੇ ਡੀਲੈਕਸ।
ਇਹ 16 ਮਾਡਲ ਡੀਲਕਸ ਹੈ, PB 19 number ਦਾ, ਫਸਟ ਓਨਰ ਆ।
ਹਾਂਜੀ,
ਡੀਲਕਸ ਸਾਰਾ ਓਰੀਜਨਲ ਹੈ ਜੀ ਇਹ, ਰੰਗ ਪੇਂਟ ਦਾ ਕੋਈ ਵਾਈਜ਼ਰ ਤੱਕ ਨਹੀਂ ਚੇਂਜ ਹੋਈ।
ਠੀਕ ਹੈ ਜੀ। ਇਹਦਾ ਕੀ ਰੇਟ ਆ ਭਰਾ ਜੀ?
ਇਹ ਵੀਰੇ ਹੈਗਾ 42,000 ਦਾ।
ਠੀਕ ਹੈ ਜੀ। ਹਾਂਜੀ ਵੀਰੇ, 3 ਨੰਬਰ ਤੇ CT 100।
ਇਹ ਸਿਟੀ 115 ਮਾਡਲ ਹੈ ਜੀ।
ਠੀਕ ਹੈ ਜੀ।
ਇਹ ਵੀ ਸਾਰਾ ਓਰੀਜਨਲ ਹੈ ਜੀ।
ਠੀਕ ਹੈ ਜੀ। ਬਾਈ ਰੇਟ ਬਿਲਕੁਲ ਜਾਇਜ਼ ਹੀ ਦੱਸੋ, ਠੀਕ ਹੈ ਨਾ ਜੀ?
ਨਹੀਂ, ਰੇਟ ਬਿਲਕੁਲ ਜਾਇਜ਼ ਹੀ ਹੁੰਦੇ ਵੀਰੇ ਸਾਡੇ, ਕੋਈ ਉਹ ਨਹੀਂ ਵੀ ਪਹਿਲਾਂ ਤੁਹਾਨੂੰ ਵੱਧ ਦੱਸਦੀ ਬਾਅਦ ਚ ਘਟਾਈ ਜਾਈਏ।
ਜੇ ਸਾਡੀ ਵੀਡੀਓ ਦੇਖ ਕੇ ਤੁਹਾਡੇ ਕੋਲ ਆਉਂਦਾ ਤਾਂ ਜਮਾ। ਹਾਂਜੀ, ਤੇ ਮਾਣ ਤਾਣ ਹੋ ਜੂਗਾ ਜੀ ਇਹਦਾ?
ਹਾਂ ਵੀਰੇ, ਮਾਨਤਾਨ ਕਰ।
ਕੀ ਰੇਟ ਆ ਵੀਰੇ ਇਹਦਾ CT 100 ਦਾ?
ਇਹਦਾ ਵੀਰੇ ਹੈਗਾ 35,000 ਰੁਪਇਆ।
ਇਹਦਾ 35,000।
ਹਾਂਜੀ।
ਇੰਜਨ ਨੂੰ ਵੀਰੇ
ਇੰਜਨ ਉਂਜਨ ਦੀ ਵੀਰੇ ਸਾਡੀ ਗਾਰੰਟੀ ਹੁੰਦੀ ਆ।
ਫੁੱਲ ਗਾਰੰਟੀ ਹੋਊ?
ਹਾਂਜੀ, ਇੰਜਨ ਦੀ ਕਾਗਜ਼ਾਂ ਦੀ।
ਗੇਅਰ ਇੰਜਨ ਓਕੇ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਰੰਗ ਪੇਂਟ ਦਾ ਓਰੀਜਨਲ ਮਿਲੂ ਵੀਰੇ ਸਾਰਾ।
ਤੇ ਹਾਂਜੀ ਬਾਈ ਜੀ, 18 ਮਾਡਲ।
ਇਹ ਸਪਲੈਂਡਰ ਹੈਗਾ ਜੀ।
ਹਾਂਜੀ,
ਇਹ 18 ਮਾਡਲ ਹੈ ਵੀਰੇ, ਦੋਵੇਂ ਟਾਇਰ ਨਵੇਂ ਆ।
ਠੀਕ ਹੈ ਜੀ। ਦੇਖ ਸਕਦੇ ਹੋ ਭਰਾ, ਬਹੁਤ ਹੀ ਸਾਫ਼ ਮੋਟਰਸਾਈਕਲ ਆ। ਸੈਲਫ ਸਟਾਰਟ ਵੀਰੇ?
ਹਾਂਜੀ ਹਾਂ ਵੀਰੇ, ਸੈਲਫ ਸਟਾਰਟ ਹੋਣਗੇ ਸਾਰੇ।
ਠੀਕ ਹੈ ਜੀ। ਇਹਦਾ ਕੀ ਰੇਟ ਹੈ ਜੀ?
ਇਹ ਵੀਰੇ ਹੈਗਾ 55,000 ਦਾ।
ਮਾਨਤਾਨ ਠੀਕ ਹੈ ਜੀ।
ਕਰ ਦਾਂਗੇ ਜੀ।
ਹਾਂਜੀ, ਇੱਕ ਅਗਲਾ ਮੋਟਰਸਾਈਕਲ ਆ ਗਿਆ ਜੀ ਸਪਲੈਂਡਰ।
ਇਹ 2016 ਮਾਡਲ ਵੀਰੇ,
ਠੀਕ ਹੈ ਜੀ। ਇਹ PB 19।
PV 19 number ਹੈ ਜੀ, ਲੋਕਲ ਫਸਟ ਓਨਰ ਆ।
ਠੀਕ ਹੈ ਜੀ।
ਸਾਰਾ ਮੋਟਰਸਾਈਕਲ ਓਰੀਜਨਲ ਆ, ਟਾਇਰ ਟੂਰ ਨਵੇਂ ਆ ਜੀ ਦੋਨੋਂ।
ਠੀਕ ਹੈ ਜੀ। ਟਾਇਰ ਟੂਰ ਬਾਈ ਨਵੇਂ ਵਰਗੇ ਪਏ ਆ। ਇਹਦਾ ਕੀ ਰੇਟ ਆ ਭਰਾ?
ਇਹਦਾ ਵੀਰੇ ਹੈਗਾ ਗਾ, ਇਹ ਥੋੜਾ ਜਿਹਾ ਕਾਸਟਲੀ ਹੈ, 16 46,000 ਦਾ।
46,000। ਠੀਕ ਹੈ ਜੀ। ਬਾਈ ਦੇਖ ਸਕਦੇ ਹੋ, ਬਾਕੀ ਬਾਈ ਤੋਂ ਵੀਡੀਓ ਮੰਗਵਾ ਸਕਦੇ ਜਿਹੜਾ ਫਿੱਟ ਆਉਂਦਾ ਬਾਈ ਦਾ। ਬਾਈ ਤਾਂ ਬਾਈ ਜੀ ਕਹਿੰਦਾ ਮਾਨਤਾਨ ਪੂਰਾ ਫੁੱਲ ਹੋਊਗਾ ਜੀ। ਹਾਂਜੀ ਬਾਈ, ਇਹ ਸਿਲਵਰ ਕਲਰ ਦਾ ਦੱਸੋ ਜੀ ਰੇਟ।
ਇਹ 2023 ਮਾਡਲ ਹੈ ਵੀਰੇ, PB 19 number ਆ, ਫਸਟ ਓਨਰ ਆ, ਕੈਸ਼ ਦਾ ਨਿਕਲਿਆ ਹੋਇਆ, ਕੋਈ HP ਵਗੈਰਾ ਨਹੀਂ।
ਠੀਕ ਹੈ ਜੀ। Self start.
ਹਾਂਜੀ, 4000 ਇਹ ਨਾਲ ਹੀ ਚੱਲਿਆ ਹੋਇਆ ਜੀ।
ਠੀਕ ਹੈ ਜੀ। ਇਹਦਾ ਕੀ ਰੇਟ ਹੈ ਜੀ?
ਇਹ ਵੀਰੇ ਹੈਗਾ ਗਾ ਆਪਣਾ 82,000 ਦੀ।
ਇਹ ਵੀ 02 ਕਾਰਬੋਰੇਟਰ ਦੇ?
ਹਾਂਜੀ।
ਕਾਰਬੋਰੇਟਰ ਕਿਹੜਾ ਲੱਗਿਆ ਵਾ?
ਨਹੀਂ ਨਹੀਂ ਨਹੀਂ, ਇੰਜੈਕਟਰਾਂ ਵਾਲਾ ਜੀ, 23 ਮਾਡਲ।
ਸਿੰਪਲ ਇੰਜੈਕਟਰ ਵਾਲਾ ਕਾਰਬੋਰੇਟਰ। ਦੇਖ ਸਕਦੇ ਭਰਾ, ਬਹੁਤ ਹੀ ਸੋਹਣਾ ਮੋਟਰਸਾਈਕਲ, ਕਲਰ ਜਮਾ ਜਾਇਜ਼, ਬਾਈ ਕਹਿੰਦਾ ਘੱਟ ਹੀ ਚੱਲਿਆ ਵਾ। ਠੀਕ ਆ ਭਰਾ। ਹਾਂਜੀ, ਅਗਲਾ ਜੈਡ ਬਲੈਕ।
ਇਹ 19 ਮਾਡਲ ਹੈ ਜੀ।
ਠੀਕ ਹੈ, ਸੈਲਫ ਸਟਾਰਟ।
ਹਾਂਜੀ, ਸੈਲਫ ਸਟਾਰਟ, ਟਾਇਰਾਂ ਦੀ ਜੋੜੀ ਨਵੀਂ ਆ।
ਹਾਂਜੀ,
ਬਹੁਤ ਥੋੜਾ ਚੱਲਿਆ ਹੋਇਆ ਜੀ ਮੋਟਰਸਾਈਕਲ।
ਠੀਕ ਹੈ ਜੀ। ਕੀ ਰੇਟ ਹੈ ਜੀ?
ਇਹ ਵੀਰੇ ਹੈਗਾ 68,000 ਦਾ।
68,000 ਦਾ। ਜਮਾ ਮਾਨ ਵੀ ਖਿੱਚ ਕੇ ਦੱਸੋ ਬਾ ਰੇਟ ਜਿਹੜਾ ਵੀ ਅਗਲਾ ਕਹੇ ਬਾਈ ਕੋਲ ਹੀ ਆਉਣਾ ਆਪਣੇ ਕੋਲ ਕੋਲ ਹਨਾ।
ਨਹੀਂ, ਕੋਈ ਗੱਲ ਨਹੀਂ ਵੀਰੇ, ਕਰ ਦਾਂਗੇ, ਮਾਨ ਤਾਨ ਕਰ ਦਾਂਗੇ।
ਠੀਕ ਹੈ ਜੀ। ਤੇ ਨੰਬਰ ਬਾਈ ਇੱਕ ਵਾਰ ਫਿਰ ਬੋਲ ਦਿਓ ਤੁਸੀਂ ਆਪਦਾ ਵਿੱਚ।
ਹਾਂਜੀ, 76268 ਵੀਰੇ, 83938।
ਠੀਕ ਹੈ ਜੀ। ਬਾਈ Punjab info TV channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ।
ਇਹ 2017 ਮਾਡਲ ਹੈ ਵੀਰੇ ਨਾਲ ਵਾਲਾ।
ਹਾਂਜੀ, ਇਹਦਾ ਕੀ ਰੇਟ ਹੈ ਜੀ?
ਇਹ ਮਰਸਡੀਜ਼ ਵਾਲੇ ਲਾਏ ਲੱਗੇ ਹੋਏ ਵੀਰੇ।
ਮਸਤੀ ਵਾਲਾ, ਠੀਕ ਹੈ ਜੀ।
55,000 ਦਾ ਜੀ।
ਠੀਕ ਹੈ, 55,000 ਦਾ।
ਹਾਂਜੀ ਵੀਰੇ।
ਠੀਕ ਹੈ ਜੀ। ਬਾਈ ਜੀ ਗੁਰਜੀਤ ਰਾਏ ਆਪਣਾ ਫੇਸਬੁੱਕ ਤੇ ਚੈਨਲ ਆ ਜੀ, ਉਹਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਵਧੀਆ ਵਧੀਆ ਵੀਡੀਓ ਅਪਲੋਡ ਕਰਦੇ ਰਹੀਏ। ਹਾਂਜੀ ਬਾਈ, ਅਗਲਾ ਮੋਟਰਸਾਈਕਲ PB 10।
ਇਹ ਵੀ 2017 model ਹੈ ਜੀ।
ਠੀਕ ਹੈ ਜੀ।
ਇਹ ਵੀਰੇ 52,000 ਦਾ।
ਇਹ ਸੈਲਫ ਸਟਾਰਟ ਓਕੇ ਵੀਰੇ?
ਇਹ ਵੀ ਸੈਲਫ ਸਟਾਰਟ ਹੈ ਜੀ।
ਲੋ ਭਰਾ, ਜਿਹੋ ਜਿਹਾ ਮਰਜ਼ੀ ਲੈ ਲਓ ਬਾਈ ਕੋਲ, ਠੀਕ ਹੈ ਨਾ? ਨਹੀਂ ਤਾਂ ਤੁਹਾਨੂੰ ਸਾਈਡ ਕਰਕੇ ਦਿਖਾਉਂਦੇ ਬਾਈ ਦੇ ਨਾਲ ਨਾਲ ਵਾਲੇ ਲੱਗੇ ਹੋਏ ਮੋਟਰਸਾਈਕਲ, ਤਾਂ ਕਰਕੇ ਨੰਬਰ ਨੋਟ ਕਰਕੇ ਬਾਈ ਜੀ ਨਾਲ ਕੰਟੈਕਟ ਕਰ ਸਕਦੇ ਹੋ ਭਰਾ, ਹਨਾ। ਹਾਂਜੀ ਬਾਈ, ਸੈਲਫ, ਹਾਂਜੀ ਬਾਈ, ਸੈਲਫ ਕਰਨਾ 17 ਮਾਡਲ।
ਇਹ ਵੀ 2017 ਮਾਡਲ ਹੈ ਜੀ।
ਠੀਕ ਹੈ ਜੀ। ਇਹਦਾ ਕੀ ਰੇਟ?
ਇਹ ਵੀ ਸੈਲਫ ਸਟਾਰਟ ਹੈ ਵੀਰੇ।
ਇਹ ਸੈਲਫ ਸਟਾਰਟ ਹੈ ਜੀ?
ਹਾਂਜੀ, ਇਹ 52,000 ਦਾ ਵੀਰੇ।
ਲਓ, ਇਹ 52,000 ਦਾ, ਠੀਕ।
ਮੋਟਰਸਾਈਕਲ ਓਰੀਜਨਲ ਹੈ ਟੋਟਲੀ।
ਸਾਰਾ ਰੇਂਜ ਨਾਲ ਜੀ, ਇੰਜਨ ਗੇਅਰ?
ਹਾਂਜੀ, ਇੰਜਨ ਉਂਜਨ ਦਾ ਜਮਾ ਓਕੇ।
ਠੀਕ ਹੈ ਜੀ। ਇਦੋਂ ਅਗਲਾ ਨੰਬਰ ਆ ਗਿਆ ਜੀ PB 10 7242।
2019 ਮਾਡਲ ਵੀਰੇ। ਹਾਂਜੀ। ਹਾਂਜੀ, ਫਸਟ ਓਨਰ ਹੈ ਜੀ ਇਹ।
ਠੀਕ ਹੈ ਜੀ।
ਦੋਏ ਆਪਣਾ ਕਹਿੰਦੇ 65,000 ਰੁਪਏ ਦਾ ਜੀ।
ਇਹ 65,000 ਦਾ ਭਰਾ। ਬਾਈ ਖਿੱਚ ਕੇ ਰੇਟ ਦੱਸ ਬਾਈ, ਅਗਲਾ ਕਹੇ ਨਾ ਬਈ ਉੱਥੇ ਹੀ ਲੈ ਕੇ ਆਉਣਾ ਬਰਨਾਲੇ, ਠੀਕ ਹੈ ਨਾ?
ਇਹ ਵੀ ਮੋਟਰਸਾਈਕਲ ਸਾਰਾ ਨਹੀਂ, ਓਰੀਜਨਲ ਆ ਵੀਰੇ ਸਾਰਾ, ਜਮਾ ਜੈਨੂਅਨ ਰੇਟ।
ਠੀਕ ਹੈ ਜੀ। ਦੇਖ ਸਕਦੇ ਭਰਾ, ਮਾਨ ਤਾਨ ਹੋ ਜੂ ਫਿਰ ਵੀ।
ਹਾਂਜੀ ਵੀਰੇ, ਕਰ ਦਾਂਗੇ ਜੇ ਕੋਈ ਤੁਹਾਡਾ ਨਾਂ ਲੈ ਕੇ ਆਊ।
ਠੀਕ ਠੀਕ ਹੈ ਜੀ। ਆਪਣੀ ਵੀਡੀਓ ਦੇਖ ਕੇ ਵੀ ਆ ਬਾਈ ਕਹਿੰਦਾ 1000 1500 ਤਾਂ ਪੱਕੀ ਪੱਟ ਤੇ ਆ ਜੀ। ਠੀਕ ਹੈ ਜੀ। ਇਦੋਂ ਅਗਲਾ ਨੰਬਰ।
ਇਹ 2016 ਮਾਡਲ ਹੈ ਵੀਰੇ।
ਠੀਕ ਹੈ ਜੀ।
ਇਹ ਵੀ ਰੰਗ ਰੰਗ ਦਾ ਸਾਰਾ ਓਰੀਜਨਲ ਆ।
ਠੀਕ ਹੈ ਜੀ।
ਹਾਂਜੀ।
ਇਹ ਬਿਨਾਂ ਸੈਲਫ ਵਾਲਾ ਜੀ?
ਹਾਂ, ਇਹ ਕਿੱਕ ਜਾ ਵੀਰੇ।
ਕਿੱਕ ਵਾਲਾ। ਇਹ ਕੀ ਰੇਟ ਆ ਭਰਾ?
ਇਹ ਵੀਰੇ ਯਾਰ ਹੈਗਾ 47,000 ਦਾ।
ਠੀਕ ਹੈ ਜੀ। ਇੱਕ ਆਹ ਵੀਰੇ ਇੱਕ ਖੜਾ ਹੋਰ ਮੋਟਰਸਾਈਕਲ
ਇਹ 16 ਮਾਡਲ ਅਪਾਚੀ ਹੈ, 200 ਸੀਸੀ।
25।
ਹਾਂਜੀ।
ਇਹ ਵੀ ਵਿਕਾਊਗਾ ਜੀ?
ਹਾਂਜੀ ਵੀਰੇ।
ਇਹਦਾ ਕੀ ਰੇਟ ਹੈ ਜੀ?
ਇਹ ਫਸਟ ਓਨਰ ਆ ਵੀਰੇ, ਓਰੀਜਨਲ ਆ ਸਾਰਾ।
ਹਾਂਜੀ।
ਇਹ ਵੀਰੇ ਹੈਗਾ ਗਾ 67,000 ਦਾ।
ਠੀਕ ਹੈ ਜੀ। ਦੋ ਭਰਾ 67,000 ਦਾ। ਬਾਈ ਦੇ ਆਹ ਲਾਈਨ ਸਾਰੀ ਪੂਰੀ ਕਰਤੀ, ਹੁਣ ਇੱਧਰਲੀ ਸਾਈਡ ਆ ਗਈ ਆਪਾਂ। ਹਾਂਜੀ ਬਾਈ, ਆਹ ਦੱਸੋ ਜੀ।
ਇਹ ਪਲਸਰ ਆ ਵੀਰੇ, ਉਹ 180 ਸੀਸੀ, 2013 ਮਾਡਲ ਆ ਬਾਈ।
ਠੀਕ ਹੈ ਜੀ। ਠੀਕ ਹੈ। ਇਹਦਾ ਕੀ ਰੇਟ ਹੈ ਜੀ?
ਫਸਟ ਓਨਰ। ਇਹ ਵੀਰੇ 32,000 ਦਾ।
ਠੀਕ ਹੈ ਭਰਾ।
ਟਾਇਰ ਜੋੜੀ ਨਵੀਂ ਹੈ ਇਹਦੀ ਦੋਵਾਂ ਦੀ।
ਟਾਇਰ ਨਵੇਂ ਭਰਾ, ਦੇ ਸਕਦੇ।
ਮੂਹਰਲਾ ਵੀ ਮੰਗ ਲਿਆ ਵੀਰੇ ਦੋਵੇਂ ਟਾਇਰ।
ਠੀਕ ਹੈ। ਆਹ ਖੜਾ ਜੀ ਪਲੈਟੀਨਾ।
ਇਹ 2007 8 ਮਾਡਲ ਆ ਵੀਰੇ।
8 ਮਾਡਲ ਹੈ ਜੀ।
ਹਾਂਜੀ।
ਬਹੁਤ ਹੀ ਸਾਫ਼ ਮੋਟਰਸਾਈਕਲ ਭਰਾ, ਦੇਖੋ ਜੀ।
ਹਾਂ, ਓਰੀਜਨਲ ਆ ਵੀਰੇ ਰੰਗ ਦਾ, ਕੱਲਾ ਮਗਰਾਟ ਪਿਆ ਹੋਇਆ, ਬਾਕੀ ਕੁਝ ਨਹੀਂ ਪਿਆ ਹੋਇਆ।
ਅੱਛਾ ਜੀ।
ਹਾਂਜੀ।
ਦੇਖੋ ਭਰਾ, ਓਰੀਜਨਲ ਵਾਲਾ ਸਾਰਾ, ਕੱਲਾ ਬਾਈ ਕਹਿੰਦਾ ਮਗਰਿਆੜ ਪਿਆ ਵਾ, ਹੋਰ ਸਾਰਾ ਓਰੀਜਨਲ ਵਾਲਾ। ਵੈਜਰ ਵੀ ਓਰੀਜਨਲ ਵਾਲਾ ਜੀ?
ਹਾਂ ਵੀਰੇ, ਬਾਇਰ ਵੀ ਓਰੀਜਨਲ।
ਕਿਆ ਬਾਤ ਹੈ ਯਾਰ। ਕਿਆ ਰੇਟ ਆ ਭਰਾ ਦਾ?
ਇਹਦਾ ਵੀਰੇ ਯਾਰ 26,000 ਰੁਪਇਆ।
26,000। ਲਓ ਭਰਾ, ਪਲੈਟੀਨਾ 70।
ਟਾਇਰ ਨਵੇਂ ਆ ਵੀਰੇ ਇਹਦੇ ਵੀ।
ਠੀਕ ਹੈ, ਟਾਇਰ ਦੋਨੇ ਨਵੇਂ ਭਰਾ, ਤੇ ਬਹੁਤ ਹੀ ਬਾਈ ਨੇ ਜਾਇਜ਼ ਰੇਟ ਦੱਸਿਆ, ਓਰੀਜਨਲ ਕਲਰ ਬਹੁਤ ਘੱਟ ਮਿਲਦਾ ਜੀ ਬਾਈ। ਹਾਂਜੀ, ਇਦੋਂ ਅਗਲਾ ਪਲੈਟੀਨਾ।
ਇਹ ਵੀ 2008 ਮਾਡਲ ਵੀਰੇ, ਇਹ ਵੀ ਰੰਗ ਦਾ ਓਰੀਜਨਲ ਸਾਰਾ।
ਆਹਾ, ਇਹ ਵੀ 8 ਮਾਡਲ ਆ ਬਾਈ।
ਹਾਂ ਜੀ।
ਕਿੱਥੋਂ ਲਿਆਂਦੇ ਕੋਕੇ ਤੂੰ ਚੱਕ ਕੇ ਇਹ ਜੇ?
ਹੈ ਵੀਰੇ?
ਕਿੱਥੋਂ ਲਿਆਂਦੇ? ਮੈਂ ਕਿਹਾ ਓਰੀਜਨਲ ਵਾਲਾ ਜਮਾ।
ਬਾਹਰ ਗਾਹਕਾਂ ਤੋਂ ਹੀ ਲੈਤੇ ਹੋਏ ਵੀਰੇ ਘਰਾਂ ਚੋਂ।
ਠੀਕ ਹੈ ਜੀ। ਇਹ ਵੀ ਓਰੀਜਨਲ ਆ ਜੀ?
ਇਹਦਾ ਵੀਰੇ ਮਗਰਾਟ ਵੀ ਨਹੀਂ ਪਿਆ, ਸਾਰਾ ਕੁਝ ਹੀ ਓਰੀਜਨਲ ਆ।
ਲਓ ਭਰਾ, ਜਮਾ ਹੀ ਓਰੀਜਨਲ ਵਾਲਾ ਬਾਈ ਕਹਿੰਦਾ। ਇੰਜਨ ਉਂਜਨ ਬਾਈ ਨਾਲ ਦੇ ਹੀ ਆ।
ਇੰਜਨ ਉਂਜਨ ਜਮਾ ਓਕੇ ਬਾਈ। ਹਾਂਜੀ।
ਇਹਦਾ ਕੀ ਰੇਟ ਆ ਜੀ?
ਇਹ 2012 ਵੀਰੇ।
ਹੈ ਜੀ?
2012 ਮਾਡਲ ਹੈ ਜੀ।
ਮਾਡਲ 12 ਤੇ ਊਂ ਕੀ ਰੇਟ ਹੈ ਜੀ ਇਹਦਾ?
ਇਹਦਾ ਵੀਰੇ 34,000 ਰੁਪਏ।
ਹੈ ਜੀ?
34,000 ਰੁਪਏ ਜੀ।
34,000। ਲਓ ਭਰਾ, ਜਮੀ ਓਰੀਜਨਲ, ਜੇ ਕੋਈ ਓਰੀਜਨਲ ਜਾਣਾ ਚਾਹੁੰਦਾ ਮੋਟਰਸਾਈਕਲ ਦਾ, ਸਟਿੱਕਰ ਟੁੱਕਰ ਟੈਂਕੀ ਟੂਕੀ ਨਾਲ ਦੇ ਆ। ਬਾਈ ਕਹਿੰਦਾ ਕੁਛ ਵੀ ਨਹੀਂ ਪਿਆ ਵਾ ਇਹਦੇ, ਮਗਰਿਆੜ ਵੀ ਨਾਲ ਦਾ। ਹਾਂਜੀ ਬਾਈ, ਅਗਲਾ ਨੰਬਰ ਆ ਗਿਆ ਜੀ।
2018 ਮਾਡਲ ਹੈ ਵੀਰੇ, ਫਸਟ ਓਨਰ ਆ।
ਠੀਕ ਹੈ ਜੀ।
ਆਹ PV 19 Barnala number ਸਾਡਾ ਲੋਕਲ।
ਇਹਦਾ ਬਰਨਾਲਾ ਨੰਬਰ ਆ, ਮੂਹਰੇ ਨੰਬਰ ਪਲੇਟ ਲਾਈ ਦੀ?
ਨੰਬਰ ਪਲੇਟ ਨਹੀਂ ਲੱਗੀ ਹੋਈ ਆ ਵੀਰੇ।
ਅਸਾਜ ਦੀ?
ਕਿਹੜੀ ਜੀ?
ਔਰਲੇ ਦੀ।
ਆਹ PV 19 number ਦਾ, ਇਹ PV 8 number ਦਾ ਜੀ।
ਠੀਕ ਹੈ ਜੀ।
ਜਲੰਧਰ ਨੰਬਰ।
ਇਹ ਕੀ ਰੇਟ ਆ?
ਇਹ 18 ਮਾਡਲ ਹੈ ਜੀ, PV 19 number.
ਇਹ?
ਨਹੀਂ, ਉਹ ਵਾਲਾ ਜੀ, 18 ਮਾਡਲ।
ਆਹ ਉਰਲਾ, ਠੀਕ ਹੈ ਜੀ। ਇਹ ਵੀ 19 ਨੰਬਰ ਆ। ਇਹ ਕੀ ਰੇਟ ਆ ਭਰਾ? ਸੈਲਫ ਸਟਾਰਟ ਆ ਜੀ?
ਹਾਂਜੀ ਵੀਰੇ, ਸੈਲਫ ਸਟਾਰਟ।
ਠੀਕ ਹੈ ਜੀ। ਦੇਖ ਸਕਦੇ ਭਰਾ ਮੋਟਰਸਾਈਕਲ ਬਾਈ। ਹਾਂਜੀ ਬਾਈ, ਇੱਕ ਆ ਪਲੈਜ਼ਰ ਆ ਗਈ ਜੀ।
11 ਮਾਡਲ ਹੈ ਜੀ।
ਠੀਕ ਹੈ ਜੀ।
ਹਾਂਜੀ ਵੀਰੇ।
ਇਹ ਕੀ ਰੇਟ ਆ ਜੀ?
ਇਹ 21,000 ਰੁਪਏ ਦੀ ਵੀਰੇ।
ਲਓ ਭਰਾ, ਇਹ ਓਰੀਜਨਲ ਆ ਵੀ?
ਹਾਂਜੀ, ਓਰੀਜਨਲ ਸਾਰੀ, ਟਾਇਰਾਂ ਦੀ ਜੋੜੀ ਨਵੀਂ ਹੈ ਵੀਰੇ, ਬੈਟਰੀ ਨਵੀਂ ਆ।
ਵੈਦਰ ਬੂਦਰ ਸਾਰਾ? ਠੀਕ ਹੈ ਜੀ।
ਇੰਜਨ ਉਂਜਨ ਦੀ ਆਪਣੀ ਗਾਰੰਟੀ ਹੈ ਜੀ।
ਠੀਕ ਹੈ ਜੀ ਬਾਈ, ਦੇਖ ਸਕਦੇ ਹੋ ਬਾਈ ਕੋਲ ਮੋਟਰਸਾਈਕਲ ਹੀ ਮੋਟਰਸਾਈਕਲ ਆ। ਜੇ ਆਪਣੀ ਵੀਡੀਓ ਦੇਖ ਕੇ ਕੋਈ ਆਊਗਾ ਤਾਂ ਬਾਈ ਕਹਿੰਦਾ 1000 ਰੁਪਏ ਦਾ ਪੱਕਾ ਵੱਟ ਤੇ ਮਾਣ ਆ। ਤੇ ਜਰੂਰ ਬਾਈ ਨਾਲ ਆਓ ਜੀ, ਬਾਈ ਤੋਂ ਲੈ ਕੇ ਜਾਓ ਮੋਟਰਸਾਈਕਲ। ਆਪਾਂ ਪਹਿਲਾਂ ਹੀ ਵੀਡੀਓ ਪਾਈ ਸੀ ਬਾਈ ਦੇ। ਬਾਈ, ਅੱਗੇ ਇੱਕ ਦੋ ਮੋਟਰਸਾਈਕਲ ਬਹਿ ਗਏ ਸੀ ਪਹਿਲਾਂ ਵਾਲੇ 'ਚ?
ਹਾਂਜੀ।
ਠੀਕ ਹੈ ਜੀ। ਅੱਗੇ ਇੱਕ ਦੋ ਮੋਟਰਸਾਈਕਲ ਬਹਿ ਗਏ ਸੀ ਭਰਾ, ਤੇ ਬਾਈ ਨੂੰ ਜਰੂਰ ਕੰਟੈਕਟ ਕਰੋ, ਬਾਈ ਕੋਲ ਲਿਓ ਮਾਲ। ਠੀਕ ਹੈ ਜੀ। ਮੋਟਰਸਾਈਕਲ ਹੀ ਮੋਟਰਸਾਈਕਲ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.